ਇੰਡੀਆ ਦੇ ਵਿੱਚ Gender Crime ਦੇ ਉੱਤੇ ਰਿਸਰਚ ਕੀਤੀ ਹੈ ਮਧੂਮਤੀ ਪਾਂਡੇ ਨੇ, ਤੇ ਉਹ ਦੱਸਦੀ ਹੈ ਜਿਹੜੇ ਇਸ ਤਰੀਕੇ ਦੇ ਕ੍ਰਿਮੀਨਲਸ ਹੈਗੇ ਨੇ, ਇਹਨਾਂ ਦੇ ਦਿਮਾਗ ਦੇ ਵਿੱਚ ਇੱਕ ਪਰਸੈਂਟ ਵੀ ਗਿਲਟ ਨਹੀਂ ਹੈਗਾ।
ਹੂੰ।
ਇਹ ਆਪਣੇ ਆਪ ਨੂੰ ਉਲਟਾ ਜਸਟੀਫਾਈ ਕਰ ਰਹੇ ਨੇ, ਉਲਟਾ ਔਰਤਾਂ ਨੂੰ ਬਲੇਮ ਕਰਦੇ ਨੇ। ਸੋ ਉੱਥੇ ਗੱਲ ਵਿਨੇਸ਼ ਫੋਗਾਟ ਭੈਣ ਨੂੰ, ਕਿਉਂਕਿ ਡਾਇਰੈਕਟਲੀ ਇਨਡਾਇਰੈਕਟਲੀ ਤੁਸੀਂ ਕਹਿ ਲਓ ਕਿਸਾਨ ਬੈਕਗ੍ਰਾਉਂਡ ਦੀ ਬੱਚੀ ਹੈ, ਤੇ ਦਾਸ ਬਤੌਰ strategy and legal head United Sikhs ਦਾ ਇਹਨਾਂ ਦੇ ਜਿਹੜੇ ਕੇਸਾਂ ਦੀ ਕਿਸਾਨਾਂ ਦੇ ਦੀ ਹਾਈ ਕੋਰਟ ਤੇ ਸੁਪਰੀਮ ਕੋਰਟ ਦੇ ਵਿੱਚ ਪੈਰਵਾਈ ਕਰ ਰਿਹਾ।
ਜੀ।
ਤੇ ਉੱਥੇ ਤੁਸੀਂ ਦੇਖੋ ਕਿ ਕਿਸ ਤਰੀਕੇ ਦੇ ਨਾਲ ਕਿਸਾਨੀ ਮੋਰਚੇ ਨੂੰ ਢਾਹ ਲਾਉਣ ਦੇ ਲਈ। ਇੱਕ ਗੱਲ ਮੈਂ ਤੁਹਾਨੂੰ ਕਰਨੀ ਚਾਹਾਂਗਾ ਕਿ ਕਿਸਾਨਾਂ ਨੂੰ ਅਸੀਂ ਕਹਿ ਰਹੇ ਹਾਂ ਕਿ ਇਹ ਮਹਿਜ਼ ਜਿਹੜੇ ਈਟੇਬਲ ਪ੍ਰੋਡਕਟਸ ਨੇ, ਅਸੀਂ ਉਹਨਾਂ ਤੱਕ ਸੀਮਤ ਕਰਤਾ ਹੈ ਨਾ।
ਹੂੰ ਹੂੰ। ਹੂੰ। ਜੀ।
ਜੇ ਤੁਸੀਂ ਅਸਲ 'ਚ ਇਹਨਾਂ ਦੀ ਇੰਟੈਂਜੀਬਲ ਵੈਲਿਊ ਨੂੰ ਰੈਕੋਗਨਾਈਜ਼ ਕਰਦੇ ਜੇ ਕਿ ਅਸਲ ਦੇ ਵਿੱਚ ਕੀ ਦੇਣ ਆ ਕਿਸਾਨਾਂ ਦੀ, ਤੇ ਉਹਦੇ ਵਿੱਚ ਕਿਸਾਨ ਇਕੱਲਾ ਫਸਲਾਂ ਨਹੀਂ ਉਗਾ ਰਿਹਾ ਖਾਣ ਵਾਲੀਆਂ, ਕਿਸਾਨ ਦੋ ਚੀਜ਼ਾਂ ਭਾਰਤ ਦੀਆਂ ਹੋਰ ਉਗਾ ਰਿਹਾ।
ਜੀ ਜੀ ਜੀ। ਹੂੰ। ਹੂੰ। ਹੂੰ।
ਉਹਦੇ ਵਿੱਚ ਪਹਿਲੀ ਜਿਹੜੀ ਆ ਉਹ ਫੌਜੀ ਨੇ, ਦੂਜੇ ਜਿਹੜੇ ਨੇ ਉਹ ਸਪੋਰਟਸ ਪਰਸਨ ਨੇ।
ਹੂੰ ਹੂੰ।